ਬੇਬੇ।
ਹਾਂ ਭਾਈ।
ਤੇ ਅੱਜ ਕੱਲ੍ਹ ਤੇ ਤੀਆਂ ਦੇ ਵਿੱਚ, ਪਹਿਲਾਂ ਹੀ ਤੀਆਂ ਦੇ ਵਿੱਚ ਕੀ ਫਰਕ ਤੁਹਾਨੂੰ ਲੱਗਦਾ ਹੈਗਾ ਵੀ ਜਿਵੇਂ ਹੁਣ ਤੀਆਂ ਦਾ ਦੁਬਾਰੇ ਰਿਵਾਜ ਆ ਗਿਆ ਤੇ ਸੰਧਾਰਿਆਂ ਦਾ ਦੁਬਾਰੇ ਰਿਵਾਜ ਆ ਗਿਆ।
ਅੱਛਾ।
ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਮਤਲਬ ਪਹਿਲਾਂ ਵਾਲੀ ਤੀਆਂ ਵਧੀਆ ਸੀ ਕਿ ਹੁਣ ਦੀਆਂ ਤੀਆਂ ਵਧੀਆ ਨੇ ਜਿਹੜੀਆਂ ਲਾਉਣ ਲੱਗੀਆਂ ਨੇ ਕੁੜੀਆਂ?
ਪਹਿਲਾਂ ਵਾਲੀਆਂ ਤੀਆਂ ਤਾਂ ਬਹੁਤ ਵਧੀਆ ਸੀ ਵੀਰ। ਪਹਿਲਾਂ ਤਾਂ ਜਿਵੇਂ ਕਹਿੰਦੇ ਨੇ 4 ਵਜੇ ਤੀਆਂ ਲਾਉਣੀਆਂ, ਉਸੇ ਤੇ ਪੀਂਘਾਂ ਝੂਟਣੀਆਂ, ਬੋਲੀਆਂ ਪਾਉਣੀਆਂ, ਗੀਤ ਗਾਉਣੇ, ਗਾ ਕੇ ਫੇਰ ਆਪਦਾ ਸਾਰਾ ਮਨ ਖੁਸ਼ ਕਰਕੇ 7 ਵਜੇ ਘਰ ਨੂੰ ਆਉਣਾ, ਆਪਦਾ ਘਰੇ ਆ ਕੇ, ਆਪੋ ਆਪਦੇ ਘਰੇ ਆ ਕੇ ਅੰਨ ਪਾਣੀ ਖਾਣਾ ਸਾਰੀਆਂ ਨੇ। ਹਾਂ, ਉਹ ਸਮੇਂ ਤੇ ਜਦ ਸੰਧਾਰੇ ਮੰਗਦੀਆਂ, ਸੰਧਾਰੇ ਭਾਈ ਲੈ ਕੇ ਜਾਂਦੇ, ਕੁੜੀਆਂ ਨੂੰ ਸਹੁਰਿਆਂ ਤੋਂ ਆਉਂਦੇ ਸੰਧਾਰੇ, ਪੀਂਘਾਂ ਆਉਂਦੀਆਂ, ਫੱਟੀਆਂ ਆਉਂਦੀਆਂ, ਰੰਗੀਨ ਫੱਟੀਆਂ ਆਉਂਦੀਆਂ, ਐਕਣ ਆਉਂਦੀਆਂ ਤੇ ਬਈ ਲੈ ਕੇ ਸੰਧਾਰੇ।
ਹਾਂ, ਤੇ ਮਤਲਬ ਮੈਂ ਤੁਹਾਨੂੰ ਇਹ ਪੁੱਛਦੀ ਹਾਂ ਵੀ ਅੱਜ ਦੀਆਂ ਤੀਆਂ ਤੇ ਪਹਿਲਾਂ ਦੀ ਤੀਆਂ ਦੇ ਵਿੱਚ ਕੀ ਫਰਕ ਹੈ? ਮਤਲਬ ਕਿ ਵੀ ਤੁਹਾਨੂੰ ਅੱਜ ਦੀਆਂ ਤੀਆਂ, ਜਿਵੇਂ ਇੱਕ ਦਿਨ 'ਚ ਤੀਆਂ ਲੱਗਦੀਆਂ ਨੇ ਨਾ, ਤੇ ਖਾਣੇ ਪਕਾਣੇ ਸਾਰਾ ਕੁਛ ਹੁੰਦਾ ਹੈ, ਏਸੀ ਵਾਲੇ ਕਮਰਿਆਂ 'ਚ ਹੁੰਦੀਆਂ ਨੇ ਤੀਆਂ।
ਉਹ ਤੀਆਂ
ਹੁਣ ਇਸ ਤਰ੍ਹਾਂ ਲਾਉਂਦੇ ਨੇ ਵੀ ਡੀਜੇ ਲੱਗਦੇ ਨੇ। ਤੇ ਵੀ ਪਹਿਲਾਂ ਤੀਆਂ ਜਿਹੜੇ ਤੁਸੀਂ ਦੱਸੀਆਂ ਨੇ ਵੀ ਏਦਾਂ ਲੱਗਦੀਆਂ ਸੀ, ਵੀ ਤੁਹਾਨੂੰ ਕਿਵੇਂ ਲੱਗਦਾ ਵੀ ਅੱਜ ਕੱਲ੍ਹ ਦੀਆਂ ਤੀਆਂ ਸਹੀ ਨੇ ਕਿ ਸਹੀ ਨਹੀਂ?
ਉਹ ਅੱਜ ਕੱਲ੍ਹ ਦੀਆਂ ਤੀਆਂ ਸਹੀ ਨਹੀਂ ਹੈਗੀਆਂ ਭਾਈ, ਜਿਹੜੀਆਂ ਪਹਿਲਾਂ ਤੀਆਂ, ਉਹ ਤੀਆਂ ਵਰਗੀਆਂ ਤੀਆਂ ਨਹੀਂ ਹੈਗੀਆਂ।
ਵੀ ਸੱਥ ਵਿੱਚ ਲੱਗਦੀਆਂ ਸੀ ਖੁੱਲ੍ਹੀ ਜਗ੍ਹਾ 'ਚ ਨਾ।
ਸੱਥ 'ਚ ਲੱਗਦੀਆਂ ਤੀਆਂ, ਪਿੱਪਲ ਹੁੰਦੇ, ਪੀਂਘਾਂ ਗਰਮੀ ਗਰਮੀ, ਪੀਂਘਾਂ ਚੜ੍ਹਾਉਂਦੀਆਂ, ਹੈਂ, ਤੜਕੇ ਤੇ ਜਾ ਕੇ ਅਗਲੇ ਨੇ ਫੱਟੀਆਂ ਪੀਂਘ ਪਾ ਕੇ ਰੋਕਣੇ ਆਪਦੇ ਡਾੜੇ, ਵੀ ਕੋਈ ਮੇਰਾ ਡਾੜਾ ਨਾ ਰੋਕ ਲਵੇ।
ਗਰਮੀ ਗਰਮੀ ਹੋਈਆਂ ਹੁੰਦੀਆਂ ਅੱਜ ਕੱਲ੍ਹ ਮੁੱਲ ਦੀਆਂ ਪੀਂਘਾਂ ਹੋ ਗਈਆਂ ਨਾ।
ਹੁਣ ਮੁੱਲ ਦੀਆਂ ਹੋ ਗਈਆਂ, ਹੁਣ ਅੰਦਰ ਹੀ ਡੀਜੇ ਲਾਉਂਦੀਆਂ ਨੇ, ਏਸੀਆਂ 'ਚ ਬਹਿੰਦੀਆਂ ਨੇ, ਉਹ ਕਿਤੇ ਗੀਤ ਨੇ ਇੱਕ ਦਿਨ ਉਹ ਲਾਉਂਦੀਆਂ ਨੇ ਤੀਆਂ। ਅੱਗੇ 15 ਦਿਨ ਤੀਆਂ ਰਹਿੰਦੀਆਂ ਹੁੰਦੀਆਂ।
ਬੇਬੇ ਕੀ ਦੱਸ ਰਹੇ ਨੇ ਆਪਾਂ ਨੂੰ।
15 ਦਿਨ ਰਹਿੰਦੀਆਂ ਹੁੰਦੀਆਂ
ਮੈਂ ਵੀ ਜਾਂਦੀ ਹਾਂ ਤੀਆਂ ਦੇ ਵਿੱਚ ਤਾਂ, ਤੇ ਪਰ ਮੈਂ ਇੱਕ ਦਿਨ ਹੀ ਤੀਆਂ ਦੇਖ ਕੇ ਆਉਂਦੀ ਹਾਂ। ਮੈਂ ਵੀ ਜਿਹੜੀਆਂ ਉਹ ਤੀਆਂ ਦੇਖਦੀ ਹਾਂ, ਮੈਨੂੰ ਤਾਂ ਆਪ ਉਹ ਤੀਆਂ ਲੱਗਦੀਆਂ ਨਹੀਂ ਹੈਗੀਆਂ।
ਨਾ, ਨਾ।
ਮੈਂ ਸਹੀ ਗੱਲ ਦੱਸਾਂ, ਮੈਂ ਵੀ ਤੀਆਂ ਦੇ ਵਿੱਚ ਜਾਂਦੀ ਸੀਗੀ, ਪਰ ਜਿਹੜੀਆਂ ਉਹ ਤੀਆਂ ਦਾ ਨਜ਼ਾਰਾ ਸੀ ਨਾ ਪਹਿਲਾਂ ਵਾਲੀਆਂ ਦਾ, ਆਏ ਹਾਏ, ਉਹ ਹੁਣ ਤਾਂ ਹੈ ਹੀ ਨਹੀਂ ਤੀਆਂ। ਹੁਣ ਤਾਂ ਇੱਕ ਦਿਨ ਦੀਆਂ ਤੀਆਂ, ਡੀਜੇ ਲਾ ਕੇ ਤੇ ਨੱਚ ਕੇ ਟੱਪ ਕੇ ਬਸ ਘਰ ਨੂੰ ਆ ਜਾਣਾ, ਖਾ ਪੀ ਕੇ ਬਸ ਖਾਣਾ ਪਕਾਣਾ ਸਾਰਾ ਕੁਛ ਕਰਦੀਆਂ ਨੇ।
ਘਰ ਨੂੰ ਆ ਸਾਰਾ ਕੁਛ ਕਰਦੀਆਂ ਨੇ।
ਮੈਂ ਕਹਿੰਦੀ ਵੀ ਇਹ ਤੀਆਂ ਲਾਈਆਂ ਜਾਣ ਤਾਂ ਸੱਥਾਂ ਦੇ ਵਿੱਚ ਲੱਗਣੀਆਂ ਚਾਹੀਦੀਆਂ ਨੇ। ਤੇ ਸਾਰੀਆਂ ਤੀਆਂ ਜਿੰਨੇ ਟਾਈਮ ਤੱਕ ਉਹ ਤੀਆਂ, ਮਤਲਬ ਕਿ ਵੀ ਪਹਿਲਾਂ 15-15 ਦਿਨ ਤੀਆਂ ਲੱਗਦੀਆਂ ਸੀ, 15 ਦਿਨ ਉਹ ਗਰਮੀ ਗਰਮੀ ਹੋ ਜਾਂਦੀ ਸੀ, ਪਤਾ ਲੱਗਦਾ ਸੀ ਕਿ ਵੀ ਹਾਂ, ਉਹ ਤੀਆਂ ਚੋਂ ਆਈਆਂ ਨੇ।
ਰਹਿੰਦੀਆਂ ਤੀਆਂ, ਲੱਗਦੀਆਂ ਤੀਆਂ। ਆਈਆਂ ਨੇ।
ਹੁਣ ਤਾਂ ਏਸੀ ਦੇ ਵਿੱਚ ਕਮਰਾ ਬੁੱਕ ਕਰਾ ਲੈਂਦੇ ਨੇ ਤਾਂ ਉੱਥੇ ਤੀਆਂ ਲੱਗਦੀਆਂ ਨੇ। ਇਹਨਾਂ ਨੂੰ ਤਾਂ ਤੀਆਂ ਮੰਨਿਆ ਨਹੀਂ ਜਾਂਦਾ ਹੈਗਾ।
ਨਾ, ਨਾ।
ਇਹ ਤਾਂ ਆਪਾਂ ਇੰਜੋਏ ਕਰਕੇ ਆਉਂਦੇ ਹਾਂ ਇੱਕ, ਚਲੋ ਠੀਕ ਹੈ, ਤੀਆਂ ਦੁਬਾਰੇ ਤੋਂ ਸ਼ੁਰੂ ਹੋ ਗਈਆਂ, ਬਹੁਤ ਅੱਛੀ ਗੱਲ ਹੈ, ਬਹੁਤ ਵਧੀਆ ਹੈ, ਆਪਾਂ ਆਪਣੇ ਵਿਰਸੇ ਨੂੰ ਸੰਭਾਲਿਆ। ਤੇ ਪਰ ਲੇਕਿਨ ਪਹਿਲਾਂ ਵਾਂਗੂ ਹੀ ਤੀਆਂ ਲੱਗਣ। ਤੇ ਮੈਂ ਤਾਂ ਇਹ ਕਹਿੰਦੀ ਹਾਂ ਵੀ ਜਿਸ ਤਰ੍ਹਾਂ ਪਹਿਲਾਂ ਕੁੜੀਆਂ ਲਾਉਂਦੀਆਂ ਸੀ ਖੁੱਲ੍ਹੀ ਸੱਥ ਦੇ ਵਿੱਚ, ਉੱਥੇ ਆ ਸਾਰੀਆਂ ਖੇਡਣਾ, ਅੱਡੀ ਟੱਪਾ ਖੇਡਣਾ, ਰੋੜੇ ਖੇਡਣੇ, ਤੇ ਮਿਲ ਕੇ ਚਾਰ ਜਣੀਆਂ ਉੱਥੇ ਬੈਠੀਆਂ ਨੇ, ਚਾਰ ਜਣੀਆਂ ਉੱਥੇ ਬੈਠੀਆਂ ਨੇ ਤੇ ਉਹ ਗੀਤ ਗਾ ਰਹੀਆਂ ਨੇ। ਤੇ ਉਹ ਗੀਤ ਗਾਣੇ ਬਹੁਤ ਜ਼ਰੂਰੀ ਨੇ।
ਹਾਂ।
ਜਿਵੇਂ ਗੱਡੀ ਤੇ ਆਹ ਗੱਡੀ ਜੋੜ ਕੇ ਲਿਆਈਂ ਮੇਰਾ ਵੀਰਾ, ਤੀਆਂ ਦੇ ਤਾਂ ਦਿਨ ਆ ਗਏ। ਤੇ ਇਸ ਤਰ੍ਹਾਂ ਮਤਲਬ ਕਿ ਤੀਆਂ ਦੇ ਗੀਤ ਬਹੁਤ ਜ਼ਿਆਦਾ ਨੇ ਜਿਹੜੀਆਂ ਉੱਥੇ ਬੈਠ ਕੇ ਕੁੜੀਆਂ ਆਪ ਖੁਦ ਗਾਉਂਦੀਆਂ ਸੀਗੀਆਂ।
ਮਾਲ ਪੂੜੇ ਬਣਦੇ ਸੀ, ਖੀਰ ਬਣਦੀ ਸੀ ਹਰ ਘਰ ਦੇ ਵਿੱਚ। ਤੇ ਕਿੰਨਾ ਸੱਜ ਕੇ ਕੁੜੀਆਂ ਜਾਂਦੀਆਂ ਸੀ, ਸੱਗੀ ਫੁੱਲ ਲਾ ਕੇ, ਆਪਣਾ ਪੂਰੇ ਗਹਿਣੇ ਪਾ ਕੇ, ਆਪਣਾ ਸੋਹਣੇ ਸੋਹਣੇ ਸੂਟ ਹਰ ਰੋਜ਼ ਬਦਲਣੇ।
ਸਾਰੀਆਂ ਸਾਰੀਆਂ ਟੁੰਬਾਂ ਪਾ ਕੇ ਜਾਂਦੀਆਂ।
ਸਿਰ ਦੇ ਉੱਤੇ ਚੁੰਨੀ ਲੈ ਕੇ ਰੱਖਣੀ। ਸਿਰ ਦੇ ਉੱਤੇ ਉਹਨਾਂ ਨੇ ਚੁੰਨੀ ਨਹੀਂ ਲਾਣੀ।
ਚੁੰਨੀ ਨਹੀਂ ਲਾਉਣੀ, ਸੱਗੀ ਫੁੱਲ ਪਾਏ ਹੁੰਦੇ।
ਤੇ ਸੰਧਾਰਾ ਆਉਂਦਾ ਸੀਗਾ ਉਹਦਾ, ਉਹਨਾਂ ਦਾ ਸੰਧਾਰਾ ਆਉਂਦਾ ਸੀ ਸਹੁਰਿਆਂ ਤੋਂ।
ਸਹੁਰਿਆਂ ਤੋਂ ਆਉਂਦਾ ਸੀ ਪਹਿਲਾ ਸੰਧਾਰਾ।
ਉਹ ਪੇਕੇ ਆਉਂਦੀਆਂ ਸੀਗੀਆਂ ਜਦੋਂ ਮਤਲਬ ਕਿ ਆਪਣਾ ਉਹ ਕਰਨ, ਵੀ ਆਪਣਾ ਪਹਿਲਾ ਵਾਰ ਉਹਦਾ ਵਿਆਹ ਹੋਣਾ ਤੇ ਉਹਦਾ ਸੰਧਾਰਾ, ਪਹਿਲਾ ਸੰਧਾਰਾ ਉਹਦਾ ਆਉਣਾ ਉਹਦੇ ਪੇਕੇ ਘਰ ਸਹੁਰਿਆਂ ਤੋਂ।
ਤੀਆਂ ਨੂੰ, ਤੀਆਂ
ਤੀਆਂ ਦਾ। ਤੇ ਉਹਦੇ ਵਿੱਚ ਫੱਟੀ ਹੁੰਦੀ ਸੀ।
ਪੀਂਘ ਹੁੰਦੀ।
ਇੱਕ ਮਤਲਬ ਪੀਂਘ ਝੂਟਣ ਵਾਸਤੇ ਉਹਦੇ ਵਿੱਚ ਹੀ ਰੱਸਾ ਵੀ ਹੁੰਦਾ ਸੀ। ਲੱਜ, ਹਾਂ। ਤੇ ਆਪੇ ਬਾਕੀ ਸਾਰਾ ਸਮਾਨ, ਸਾਰੇ ਪਰਿਵਾਰ ਦੇ ਕੱਪੜਾ ਲੀੜਾ। ਪਰ ਜਦੋਂ ਕੁੜੀ ਤੀਆਂ ਦੇਖ ਕੇ ਉਹ ਤੋਂ ਬਾਅਦ ਜਿਸ ਦਿਨ ਕੁੜੀ ਨੇ ਇੱਕ ਮਹੀਨੇ ਬਾਅਦ ਫਿਰ ਸਹੁਰੇ ਘਰ ਜਾਣਾ ਹੁੰਦਾ ਸੀ, ਤਾਂ ਫਿਰ ਉਹ ਆਪਣਾ ਸੰਧਾਰਾ ਇੱਧਰੋਂ ਲੈ ਕੇ ਜਾਂਦੀ ਸੀ। ਫਿਰ ਉਹਦੇ ਵਿੱਚ ਮੱਠੀਆਂ ਹੁੰਦੀਆਂ ਸੀ ਤੇ ਆਪਣਾ ਬਾਕੀ ਬਿਸਕੁਟ ਹੁੰਦੇ ਸੀ। ਤੇ ਸਾਰੇ ਪਰਿਵਾਰ ਦੇ ਜਿੱਦਾਂ ਉਹਨਾਂ ਨੇ ਕੱਪੜੇ ਲਿਆਂਦੇ ਸੀਗੇ ਉਹਦੇ ਵਿੱਚ, ਸੰਧਾਰੇ ਵਿੱਚ, ਇਸ ਤਰ੍ਹਾਂ ਹੀ ਇਹ ਸੰਧਾਰਾ ਲੈ ਕੇ ਮਤਲਬ ਵੀ ਕੁੜੀ ਨੂੰ ਦਿੰਦੇ ਸੀਗੇ ਸੰਧਾਰਾ। ਇਸ ਤਰ੍ਹਾਂ ਹੀ ਸਾਰੇ ਪਰਿਵਾਰ ਦੇ ਕੱਪੜੇ ਹੁੰਦੇ ਸੀ। ਫਿਰ ਉਹਨੂੰ ਮਤਲਬ ਕਿ ਭਰਾ ਛੱਡ ਕੇ ਆਉਂਦਾ ਸੀਗਾ ਜਾਂ ਉਹਦਾ ਘਰ ਵਾਲਾ ਵੀ ਉਹਨੂੰ ਲੈਣ ਆਉਂਦਾ ਸੀਗਾ। ਕਈ ਵਾਰੀ ਆਉਂਦਾ ਵੀ ਨਹੀਂ ਸੀਗਾ, ਪਰਿਵਾਰ ਵੀ ਛੱਡ ਆਉਂਦਾ ਸੀਗਾ। ਤੇ ਨਹੀਂ ਫਿਰ ਉਹਦੇ ਘਰ ਵਾਲਿਆਂ ਦਾ ਉਹਨੂੰ ਲੈਣ ਆਣਾ ਹੀ ਆਣਾ। ਤੀਆਂ ਵੀ ਦੇਖਣ ਆਉਂਦੇ ਸੀਗੇ ਪਹਿਲਾਂ ਘਰ ਵਾਲੇ। ਤੇ ਬਹੁਤ ਸੋਹਣਾ ਮਾਹੌਲ ਹੁੰਦਾ ਸੀਗਾ। ਹੁਣ ਜਿਹੜਾ ਇਹ ਇੱਕ ਦਿਨ ਦੀਆਂ ਤੀਆਂ ਲੱਗਦੀਆਂ ਨੇ, ਮਤਲਬ ਕਿ ਇੱਕ ਦਿਨ 'ਚ ਫਿਰ ਥੱਕ ਵੀ ਜਾਂਦੀਆਂ ਨੇ ਸਾਰੀਆਂ ਕੁੜੀਆਂ। ਹੁਣ ਇੰਨੀਆਂ ਜਾਨਾਂ ਵੀ ਨਹੀਂ ਹੈਗੀਆਂ ਕਿਸੇ ਦੇ ਵਿੱਚ, ਨਾ ਹੀ ਕੋਈ ਗਰਮੀ ਝੱਲ ਸਕਦੀ ਹੈਗੀ। ਤਾਂ ਕਰਕੇ ਹੁਣ ਮਤਲਬ ਕਿ ਤੀਆਂ ਦਾ ਪਹਿਲਾਂ ਨਾਲੋਂ ਫਰਕ ਤਾਂ ਬਹੁਤ ਜ਼ਿਆਦਾ ਹੈਗਾ। ਜੇ ਸਾਰੀਆਂ ਭੈਣਾਂ ਇੱਦਾਂ ਤੀਆਂ ਲਾਉਣ ਲੱਗ ਜਾਣ ਨਾ ਸੱਥਾਂ ਦੇ ਵਿੱਚ, ਖੁੱਲ੍ਹੀਆਂ ਜਗ੍ਹਾ ਦੇ ਵਿੱਚ, ਤੇ ਬਹੁਤ ਅੱਛੀ ਗੱਲ ਹੈਗੀ। ਇਹ ਸਾਰਿਆਂ ਨੂੰ ਮਤਲਬ ਕਿ ਪਿੰਡ ਹੋਣ, ਬੇਸ਼ੱਕ ਸ਼ਹਿਰ ਹੋਣ, ਇਹ ਸਾਰਿਆਂ ਨੂੰ ਜਗ੍ਹਾ ਮਤਲਬ ਕਿ ਉਹਨਾਂ ਨੂੰ ਸਰਪੰਚਾਂ ਨੂੰ ਜਾਂ ਹੋਰਾਂ ਨੂੰ ਸਾਰਿਆਂ ਨੂੰ ਇੱਕ ਜਗ੍ਹਾ ਰੱਖਣੀ ਚਾਹੀਦੀ ਹੈ ਮਿੱਥ ਕੇ ਕਿ ਇੱਥੇ ਤੀਆਂ ਲੱਗਣੀਆਂ ਲੱਗਣੀਆਂ, ਤਾਂ ਜੋ ਕੁੜੀਆਂ ਦੀ ਸਾਰੀਆਂ ਦੀ ਸੇਫਟੀ ਹੋਵੇ ਤੇ ਸਾਰੀਆਂ ਧੀਆਂ ਭੈਣਾਂ ਇਕੱਠੀਆਂ ਹੋ ਕੇ ਉੱਥੇ ਆਪਣਾ ਇੰਜੋਏ ਕਰਨ ਤੇ ਖੁਸ਼ੀਆਂ ਮਨਾਉਣ ਖੁੱਲ੍ਹੀ ਜਗ੍ਹਾ ਦੇ ਵਿੱਚ। ਹੋਰ ਬੀਬੀ? ਹੋਰ ਕੋਈ ਗੱਲਬਾਤ?
ਹੋਰ ਗੱਲਬਾਤ ਭਾਈ ਆਏ ਦੇ ਜੀ, ਤੀਆਂ ਦੇ ਤਾਂ ਗਿਣ ਦੇਣਾ, ਹੋਰ ਕੋਈ ਬੋਲੀ ਪਾ ਲੈਂਦੇ, ਕੋਈ ਗੀਤ ਗਾ ਲੈਂਦੇ।
ਹੁਣ ਬੇਬੇ ਸੁਣਾਉਣਗੇ ਆਪਾਂ ਨੂੰ ਤੀਆਂ ਦੀਆਂ ਬੋਲੀਆਂ, ਆਪਾਂ ਤੀਆਂ ਪਾਵਾਂਗੇ।